ADGP ਦੀ ਜਿਹੜੀ ਖੁਦਕੁਸ਼ੀ ਹੈ, DGP ਦੀ ਗ੍ਰਿਫਤਾਰੀ ਦੀ ਮੰਗ ਤੇ ਗੱਲ ਚੱਲੀ ਹੋਈ ਹੈ। ਨਾਇਬ ਸਿੰਘ ਸੈਣੀ ਐਕਟਿਵ ਹੋਏ ਹੋਏ ਨੇ ਦੋਨੇ ਸੂਬਿਆਂ ਦੇ ਵਿੱਚ। ਗੱਲ ਖੜੀ ਕਿੱਥੇ ਹੈ?
ਇਹਦੇ 'ਚ ਹੋਰ ਬਹੁਤ ਵੱਡੀ ਘਟਨਾ ਅੱਜ ਇੱਕ ਵਾਪਰੀ ਹੈ। ਹੋਇਆ ਇਹ ਕਿ ਪਿਛਲੇ ਦਿਨੀ ADGP ਵੱਲੋਂ ਜਿਹੜੀ ਖੁਦਕੁਸ਼ੀ ਕੀਤੀ ਗਈ, ਉਹਦੇ 'ਚ ਖੁਦਕੁਸ਼ੀ ਨੋਟ ਲਿਖਿਆ ਗਿਆ ਔਰ ਉਹਦੀ ਸਾਰੀ ਗਾਜ ਆ ਗਈ ਜਿਹੜੀ ਉਹ DGP ਤੇ ਇੱਕ SP ਦੇ ਉੱਤੇ ਡਿੱਗੀ। ਹਾਲਾਂਕਿ ਉਹਨੇ 5-6 ਪੁਲਿਸ ਅਧਿਕਾਰੀਆਂ ਦੇ ਨਾਂ।
BBMB ਦੇ ਵਿੱਚ ਕਹਿੰਦੇ ਪੰਜਾਬ ਨੂੰ ਤਾਂ ਮੈਨੂੰ ਲੱਗਦਾ ਬਾਹਰ ਹੀ ਕਰ ਦੇਣਗੇ ਹੌਲੀ ਹੌਲੀ, ਹਨਾ?
ਪੰਜਾਬ ਨੂੰ ਤਾਂ ਬੁੱਕਤ ਹੀ ਘਟਾਤੀ ਪੰਜਾਬ ਦੀ ਤਾਂ ਉਹ ਸਥਿਤੀ ਹੀ ਨਹੀਂ ਰਹਿ ਰਹੀ। ਇਹ ਜਿਹੜਾ ਪੰਜਾਬ ਦਾ ਦੇਖੋ, ਪਹਿਲਾਂ ਚੰਡੀਗੜ੍ਹ ਸਾਨੂੰ ਨਹੀਂ ਦਿੱਤਾ, ਸਾਡੇ ਪੰਜਾਬੀ ਬੋਲਦੇ ਇਲਾਕੇ ਸਾਨੂੰ ਨਹੀਂ ਦਿੱਤੇ, ਹੁਣ ਜਿਹੜਾ ਹੈਗਾ ਉਹ ਦਰਿਆਈ ਪਾਣੀਆਂ ਤੇ ਤਾਂ ਡਾਕਾ ਮਾਰਿਆ ਹੀ ਮਾਰਿਆ, ਜਿਹੜਾ ਡੈਮਾਂ ਤੇ ਪੰਜਾਬ ਦੇ ਆ।
ਇਹ ਜਗਦੀਪ ਚੀਮਾ ਜੀ ਕੌਣ ਨੇ ਜਿਨ੍ਹਾਂ ਨੂੰ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਜਿਹੜਾ ਸ਼ਾਮਲ ਕਰਾਇਆ ਭਾਜਪਾ 'ਚ?
ਗਿਲਕੋ ਵਾਲੇ ਰਣਜੀਤ ਗਿੱਲ ਹੋਰਾਂ ਨੂੰ ਜਿਹੜਾ ਉਹ ਸ਼ਾਮਲ ਕਰਾਇਆ ਸੀਗਾ, ਤੇ ਹੁਣ ਵੀ ਇਹ ਪੰਜਾਬ ਦੇ ਵਿੱਚ ਲਗਾਤਾਰ ਜਿਹੜਾ ਉਹ ਸਰਗਰਮ ਨਜ਼ਰ ਆ ਰਹੇ ਨੇ।
ਇੱਧਰ ਵਾਲੀ ਗੁਜਰਾਤ ਵਾਲਾ ਮਾਰੂਥਲ ਕੱਛ ਵਾਲਾ ਟੱਪ ਕੇ ਇੱਕ ਪ੍ਰੇਮੀ ਜੋੜਾ ਭੱਜਿਆ ਪਾਕਿਸਤਾਨ ਤੋਂ।
ਜੀ ਗਿੱਲ ਸਾਹਿਬ, ਇਹ ਨਾਬਾਲਗ ਨੇ ਦੋਨੇ, 16-16 ਸਾਲ ਦੀ ਦੋਨਾਂ ਦੀ ਉਮਰ ਜਿਹੜੀ ਉਹ ਦੱਸੀ ਜਾਂਦੀ ਹੈਗੀ, ਔਰ ਦੋਨੇ ਉੱਥੋਂ ਭੱਜੇ ਵੀ ਆਪਾਂ ਜਿਹੜਾ ਹੈਗਾ ਉਹ ਵਿਆਹ ਕਰਾਉਣ ਦਾ, ਕਿਉਂਕਿ ਉੱਧਰ ਕੋਈ ਵਿਆਹ ਕਰਾਉਣ ਵਾਲੀ ਕਹਿੰਦੇ ਗੱਲ ਬਣਦੀ ਨਹੀਂ ਸੀਗੀ, ਤਾਂ ਦੋਨੇ ਮੁੰਡਾ ਤੇ ਕੁੜੀ ਉੱਥੋਂ ਭੱਜ ਕੇ ਜਿਹੜਾ ਉਹ ਸਰਹੱਦ ਪਾਰ ਕਰ ਗਏ।
ਸਰ ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ,
ਇਹ ਚਤੁਰਵੇਦੀ ਜੀ ਕੌਣ ਨੇ? ਇਹਨਾਂ ਦੀਆਂ ਖਾਸੀਆਂ ਗੱਲਾਂ ਚੱਲਦੀਆਂ ਨੇ ਕਈ ਦਿਨਾਂ ਦੀਆਂ।
ਗਿੱਲ ਸਾਹਿਬ, ਗੱਲ ਕੁਛ ਨਹੀਂ ਹੈ, ਇਹ ਨਵਨੀਤ ਚਤੁਰਵੇਦੀ ਨਾਂ ਦਾ ਇੱਕ ਬੰਦਾ ਗਾ, ਇਹ ਰਾਜਸਥਾਨ ਦਾ ਗਾ, ਇਹ ਪੰਜਾਬ ਆਇਆ ਪਿਛਲੇ ਦਿਨੀ।
ਅੱਛਾ।
ਜਿਹੜੀ ਆਪਣੇ ਰਾਜ ਸਭਾ ਦੀ ਸੀਟ ਖਾਲੀ ਹੋਈ ਸੀਗੀ ਸੰਜੀਵ ਅਰੋੜਾ ਹੋਰਾਂ ਦੇ ਅਸਤੀਫੇ ਦੇ ਕਰਕੇ, ਕਿਉਂਕਿ ਸੰਜੀਵ ਅਰੋੜਾ ਰਾਜ ਸਭਾ ਛੱਡ ਕੇ ਲੁਧਿਆਣਾ ਤੋਂ MLA ਬਣੇ, ਮੰਤਰੀ ਬਣ ਗਏ, ਉਹਦੇ ਤੇ ਹੁਣ ਜਿਹੜੀ ਆ ਚੋਣ ਹੋ ਰਹੀ ਹੈ। ਆਮ ਆਦਮੀ ਪਾਰਟੀ ਦਾ ਹੀ ਕੈਂਡੀਡੇਟ ਜਿਹੜਾ ਉਹ ਜਿੱਤਣਾ ਗਾ, ਕਿਉਂਕਿ ਇਹਨਾਂ ਦੇ MLA ਬਹੁਤ ਨੇ, ਵੋਟਾਂ ਬਹੁਤ ਨੇ। ਉਹਦੇ ਵਿੱਚੋਂ ਬਣਿਆ ਇਹ ਵੀ ਅਗਰ ਕਿਸੇ ਨੇ ਰਾਜ ਸਭਾ ਦੀ ਚੋਣ ਲੜਨੀ ਆ ਤਾਂ ਇਹ ਕਾਨੂੰਨ ਹੈ ਕਿ 10 MLA ਦੇ ਘੱਟੋ ਘੱਟ ਦਸਤਖਤ ਜਿਹੜੇ ਉਹਨੂੰ ਕਰਾ ਕੇ ਫਿਰ ਆਪਣੇ ਨੋਮੀਨੇਸ਼ਨ ਪੇਪਰ ਫਾਈਲ ਕਰਨੇ ਪੈਂਦੇ ਨੇ। ਇਹ ਨਵੀਨ ਚਤੁਰਵੇਦੀ ਨਾਂ ਦਾ ਬੰਦਾ ਰਾਜਸਥਾਨ ਤੋਂ ਆਉਂਦਾ ਜੀ ਪੰਜਾਬ। ਪੰਜਾਬ ਆ ਕੇ ਇਹ 10 ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਇੱਕ ਲਿਸਟ ਲੈਂਦਾ, ਲਿਸਟ ਲੈ ਕੇ ਉਹਨਾਂ ਦੇ ਪਤਾ ਲੱਗਿਆ ਕਿ ਜਾਲੀ ਦਸਤਖਤ ਕਰਕੇ, ਜਾਲੀ ਨੇ ਕਿ ਕੀ ਨੇ ਤਾਂ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਇਹ ਜਾਲੀ ਕਹਿ ਸਕਦੇ ਹਾਂ, ਜਾਲੀ ਦਸਤਖਤ ਕਰਕੇ ਨੋਮੀਨੇਸ਼ਨ ਪੇਪਰ ਫਾਈਲ ਕਰਨ ਚਲਿਆ ਜਾਂਦਾ ਹੈ। ਤਰਥੱਲੀ ਮੱਚ ਗਈ ਸਿਆਸਤ ਦੇ ਵਿੱਚ ਕਿ ਆਮ ਆਦਮੀ ਪਾਰਟੀ ਦੇ 10 MLA party ਦੇ ਵਿੱਚ ਬਗਾਵਤ ਕਰ ਰਹੇ ਨੇ। ਕੀ ਉਹ ਰਜਿੰਦਰ ਗੁਪਤਾ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਆ, ਉਹਨੂੰ ਵੋਟ ਪਾਉਣ ਦੀ ਬਜਾਏ ਨਵਨੀਤ ਚਤੁਰਵੇਦੀ ਨੂੰ ਵੋਟ ਪਾਉਣਗੇ? ਇਹ ਸਾਰੇ ਮਸਲੇ ਦੇ ਦਰਮਿਆਨ ਹੋਇਆ ਇਹ ਕਿ ਆਮ ਆਦਮੀ ਪਾਰਟੀ ਦੇ ਉਹ 10 MLA ਨੇ ਕਹਿਣਾ ਸ਼ੁਰੂ ਕਰਤਾ ਕਿ ਜੀ ਸਾਡੇ ਦਸਤਖਤ ਜਾਲੀ ਨੇ, ਅਸੀਂ ਤਾਂ ਇਹ ਦਸਤਖਤ ਕੀਤੇ ਹੀ ਨਹੀਂ ਹੈਗੇ, ਔਰ ਨਵੀਨ ਚਤੁਰਵੇਦੀ ਦੇ ਉੱਤੇ ਸਵਾਲ ਖੜੇ ਹੋ ਗਏ। ਜਦੋਂ ਸਵਾਲ ਖੜੇ ਹੋ ਗਏ ਤਾਂ ਇਹਦੇ ਨੋਮੀਨੇਸ਼ਨ ਜਿਹੜੀ ਆ ਉਹ ਵੀ ਰੱਦ ਹੋ ਗਈ। ਨੋਮੀਨੇਸ਼ਨ ਰੱਦ ਹੋਣ ਤੋਂ ਬਾਅਦ ਵੀ ਸਥਿਤੀ ਇਹ ਬਣੀ ਕਿ ਇਹਦੇ ਖਿਲਾਫ ਅੱਜ FIR ਦਰਜ ਹੋ ਗਈ। FIR ਦਰਜ ਹੋਣ ਤੋਂ ਬਾਅਦ ਜਦੋਂ ਪੰਜਾਬ ਦੀ ਰੋਪੜ ਪੁਲਿਸ ਇਹਨੂੰ ਫੜਨ ਗਈ, ਚੰਡੀਗੜ੍ਹ ਪੁਲਿਸ ਮੂਹਰੇ ਪਹੁੰਚ ਗਈ, ਚੰਡੀਗੜ੍ਹ ਪੁਲਿਸ ਨੇ ਇਹਨੂੰ ਸੁਰੱਖਿਆ ਦਿੱਤੀ। ਗੱਲ ਇੱਥੇ ਹੀ ਨਹੀਂ ਰੁਕੀ, ਚੰਡੀਗੜ੍ਹ ਦੀ SSP ਉਹ ਇਸ ਨੂੰ ਬਚਾਉਣ ਦੇ ਲਈ ਆ ਗਈ। ਉੱਥੇ ਗਿੱਲ ਸਾਹਿਬ ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ ਖੈਬੜੀ ਆਮ, ਔਰ ਗੱਡੀਆਂ ਦੇ ਵਿੱਚ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਚੰਡੀਗੜ੍ਹ ਪੁਲਿਸ ਨੂੰ ਬਚਾ ਰਹੀ ਹੈ, ਪੰਜਾਬ ਪੁਲਿਸ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਪੰਜਾਬ ਪੁਲਿਸ ਵਾਲੇ ਕਹਿੰਦੇ ਨੇ ਕਿ ਜੀ ਨਵੀਨ ਚਤੁਰਵੇਦੀ ਨੇ ਜਾਲੀ ਦਸਤਖਤ ਕੀਤੇ ਨੇ, ਫਰਾਡ ਕੀਤਾ, ਵਿਧਾਇਕਾਂ ਦੇ ਸਾਈਨ ਕੀਤੇ ਨੇ ਔਰ ਇਹਦੇ ਖਿਲਾਫ FIR ਹੈ ਤੇ ਅਸੀਂ ਇਹਨੂੰ ਫੜਨਾ ਹੈ, ਤਾਂ ਇਹਨੇ ਧੋਖਾਧੜੀ ਕੀਤੀ ਹੈ। ਤਾਂ ਚੰਡੀਗੜ੍ਹ ਪੁਲਿਸ ਕਹਿੰਦੀ ਵੀ ਨਹੀਂ, ਅਸੀਂ ਨਹੀਂ ਇਹ ਫੜਨ ਦਿੰਦੇ। ਤਾਂ ਇਹ ਫਿਰ ਸਵਾਲ ਖੜਾ ਹੋ ਗਿਆ। ਆਮ ਆਦਮੀ ਪਾਰਟੀ ਨੇ ਸੋਸ਼ਲ ਮੀਡੀਆ ਤੇ ਪਾਇਆ ਗਿਆ ਕਿ ਚੰਡੀਗੜ੍ਹ ਪੁਲਿਸ ਸੈਂਟਰ ਦੇ ਅੰਡਰ, ਸੈਂਟਰ ਬਚਾ ਰਿਹਾ ਇਹਨੂੰ, ਔਰ ਇਹ ਜਿਹੜਾ ਸੈਂਟਰ ਇਹਨੂੰ ਬਚਾ ਰਿਹਾ, ਇਹਦੇ ਪਿੱਛੇ ਸੈਂਟਰ ਦੀ ਕੀ ਮਨਸ਼ਾ ਗੀ ਜਿਹੜੀ ਉਹ ਹੋ ਸਕਦੀ ਆ। ਸੋ ਕੁੱਲ ਮਿਲਾ ਕੇ ਕਹਿਣਾ ਹੋਵੇ ਤਾਂ ਇਹ ਨਵੀਨ ਚਤੁਰਵੇਦੀ ਨਾਂ ਦਾ ਜਿਹੜਾ ਬੰਦਾ, ਇਹ ਚਰਚਾ 'ਚ ਹੀ ਨਹੀਂ ਬਣਿਆ। ਇਹਨੇ ਦੋ ਜਿਹੜੇ ਪੁਲਿਸ ਨੇ, ਚੰਡੀਗੜ੍ਹ ਪੁਲਿਸ ਤੇ ਪੰਜਾਬ ਪੁਲਿਸ, ਉਹਦੇ 'ਚ ਵੀ ਰੇੜਕਾ ਖੜਾ ਕਰਤਾ ਜੀ।
ਅੱਛਾ ਜੀ, ADGP ਦੀ ਜਿਹੜੀ ਖੁਦਕੁਸ਼ੀ ਹੈ, DGP ਦੀ ਗ੍ਰਿਫਤਾਰੀ ਦੀ ਮੰਗ ਤੇ ਗੱਲ ਚੱਲੀ ਹੋਈ ਹੈ, ਨਾਇਬ ਸਿੰਘ ਸੈਣੀ ਐਕਟਿਵ ਹੋਏ ਹੋਏ ਨੇ ਦੋਨੇ ਸੂਬਿਆਂ ਦੇ ਵਿੱਚ, ਗੱਲ ਖੜੀ ਕਿੱਥੇ ਹੈ?
ਗਿੱਲ ਸਾਹਿਬ, ਇਹ ਮਸਲਾ ਹੋਰ ਭਖ ਗਿਆ ਅੱਜ। ਇਹਦੇ 'ਚ ਹੋਰ ਬਹੁਤ ਵੱਡੀ ਘਟਨਾ ਅੱਜ ਇੱਕ ਵਾਪਰੀ ਹੈ। ਹੋਇਆ ਇਹ ਕਿ ਪਿਛਲੇ ਦਿਨੀ ADGP ਵੱਲੋਂ ਜਿਹੜੀ ਖੁਦਕੁਸ਼ੀ ਕੀਤੀ ਗਈ, ਉਹਦੇ 'ਚ ਖੁਦਕੁਸ਼ੀ ਨੋਟ ਲਿਖਿਆ ਗਿਆ ਔਰ ਉਹਦੀ ਸਾਰੀ ਗਾਜ ਆ ਗਈ ਜਿਹੜੀ ਉਹ DGP ਤੇ ਇੱਕ SP ਦੇ ਉੱਤੇ ਡਿੱਗੀ। ਹਾਲਾਂਕਿ ਉਹਨੇ 5-6 ਪੁਲਿਸ ਅਧਿਕਾਰੀਆਂ ਦੇ ਨਾਂ ਉਸ ਜਿਹੜਾ ਖੁਦਕੁਸ਼ੀ ਨੋਟ ਆ ਉਹਦੇ ਵਿੱਚ ਲਿਖੇ ਦੱਸੇ ਜਾਂਦੇ ਨੇ। ਸੀਨੀਅਰ IPS ਅਫਸਰ ਦੇ ਪਰਿਵਾਰ ਦਾ ਕਹਿਣਾ ਹੈ ਕਿ ਜਾਤੀ ਵਿਤਕਰਾ ਹੋਣ ਕਰਕੇ ਉਹ ਪੀੜਤ ਸੀ, ਉਹਨੂੰ ਉਹਦੇ ਨਾਲ ਧੱਕਾ ਜਿਹੜਾ ਉਹ ਕੀਤਾ ਗਿਆ। ਹਾਲਾਂਕਿ ਇਹਦੀ ਪਤਨੀ ਜਿਹੜੀ ਸੀਨੀਅਰ IAS ਅਫਸਰ ਹੈ, ਪੰਜਾਬ ਦੀ ਧੀ ਆ ਮਨੀਤ ਕੁਮਾਰ। ਤਾਂ ਇਹ ਮਸਲੇ ਦੇ ਵਿੱਚ ਹੁਣ ਹੋਇਆ ਇਹ ਕਿ ਪਿਛਲੇ ਦਿਨੀ ਚਰਨਜੀਤ ਚੰਨੀ ਇਹਨਾਂ ਦੇ ਘਰੇ ਜਾਂਦੇ ਨੇ, ਅੱਜ ਰਾਹੁਲ ਗਾਂਧੀ ਇਹਨਾਂ ਦੇ ਘਰੇ ਆਏ ਸੀ, ਭਗਵੰਤ ਮਾਨ ਜਾ ਕੇ ਘਰੇ ਕਹਿ ਕੇ ਆਏ ਨੇ ਕਿ ਸਾਡੇ ਪੰਜਾਬ ਦੀ ਧੀ ਆ IAS ਅਫਸਰ ਜਿਹਦੇ ਪਤੀ ਨੇ ਖੁਦਕੁਸ਼ੀ ਕੀਤੀ ਹੈ, ਅਸੀਂ ਇਹਦੇ ਨਾਲ ਆ। ਔਰ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਉਹ ਜਾ ਰਹੀਆਂ। ਨਾਇਬ ਸਿੰਘ ਸੈਣੀ ਹਰਿਆਣਾ ਦੇ ਮੁੱਖ ਮੰਤਰੀ ਵੀ ਗਏ, ਕੇਂਦਰੀ ਮੰਤਰੀ ਵੀ ਇੱਕ ਜਿਹੜਾ ਉਹਨਾਂ ਦੇ ਪਰਿਵਾਰ ਨੂੰ ਆ ਕੇ ਅਠਾਵਲੇ ਉਹ ਮਿਲ ਕੇ ਗਿਆ ਗਾ। ਤਾਂ ਇਹ ਮਸਲਾ ਬਹੁਤ ਵੱਧ ਗਿਆ, ਬਹੁਤ ਵੱਧ ਗਿਆ। ਤਾਂ ਅੱਜ ਇੱਕ ASI ਖੁਦਕੁਸ਼ੀ ਕਰ ਗਿਆ। ਗਿੱਲ ਸਾਹਿਬ, ਇਹ IPS ਅਫਸਰ ਸੀ, ADGP rank ਦਾ ਅਧਿਕਾਰੀ ਸੀ ਹਰਿਆਣਾ ਪੁਲਿਸ ਦਾ, ਔਰ ਇਹਦੀ ਖੁਦਕੁਸ਼ੀ ਦੇ 7-8 ਦਿਨ ਬਾਅਦ ਅੱਜ ਇੱਕ ASI ਜਿਹੜਾ ਗਾ, ਜਿਹੜਾ ਸਾਈਬਰ ਸੈੱਲ ਦੇ ਵਿੱਚ ਲੱਗਿਆ ਹੋਇਆ ਹਰਿਆਣਾ ਦਾ, ਸੰਦੀਪ ਉਹਦਾ ਨਾਂ ਗਾ, ਔਰ ਸੰਦੀਪ ਨਾਂ ਦਾ ASI ਜਿਹੜਾ ਗਾ ਉਹ ਖੁਦਕੁਸ਼ੀ ਕਰ ਗਿਆ। ਔਰ ਜਦੋਂ ਉਹਨੇ ਖੁਦਕੁਸ਼ੀ ਕੀਤੀ, ਉਹਨੇ ਵੀਡੀਓ ਬਣਾਈ। ਵੀਡੀਓ ਬਣਾਉਣ ਵੇਲੇ ਉਹ ਇਸ ADGP rank ਦੇ ਅਧਿਕਾਰੀ ਦਾ ਨਾਂ ਲੈ ਰਿਹਾ ਗਾ, ਬਾਈ ਪੂਰਨ ਕੁਮਾਰ ਦਾ, ਜਿਹਨੇ ਖੁਦਕੁਸ਼ੀ ਕੀਤੀ ਆ, ਔਰ ਉਹ ਕਰਪਸ਼ਨ ਦੇ ਦੋਸ਼ ਇਹਦੇ ਤੇ ਜਿਹੜੇ ਉਹ ਲਾ ਰਿਹਾ ਗਾ। ਤਾਂ ਇਹ ਉਹਦੀ ਵੀ ਡੈੱਡ ਬੋਡੀ ਆ ਜਿਹੜੀ ਉਹ ਪਰਿਵਾਰ ਟਰਾਲੀਆਂ ਭਰ ਕੇ ਜਿਹੜਾ ਉਹ ਉਹਦੇ ਪਿੰਡ ਲੈ ਗਿਆ ਗਾ। ਸੋ ਮਸਲਾ ਹੁਣ ਹੋਰ ਭਖ ਗਿਆ। ਹੁਣ ਇੱਕ IPS ਅਫਸਰ ਦੀ ਖੁਦਕੁਸ਼ੀ ਦਾ ਮਸਲਾ, ਇੱਕ ASI ਜਿਹੜਾ ਗਾ ਉਹ ਖੁਦਕੁਸ਼ੀ ਕਰ ਗਿਆ, ਔਰ ਦੋ ਧਿਰਾਂ ਦੇ ਵਿੱਚ ਜਿਹੜੀ ਹਰਿਆਣੇ ਦੀ ਪੁਲਿਸ ਉਹ ਵੰਡੀ ਨਜ਼ਰ ਆ ਰਹੀ ਆ। DGP ਦੇ ਖਿਲਾਫ FIR ਤਾਂ ਦਰਜ ਹੋ ਗਈ ਆ, ਲੇਕਿਨ ਉਹਦੇ 'ਚ ਨਾਂ ਸਿੱਧਾ ਪਾਇਆ ਕਿ ਨਹੀਂ ਪਾਇਆ ਇਹ ਵੀ ਇੱਕ ਝਮੇਲਾ ਬਣਿਆ ਹੋਇਆ। ਔਰ ਹਰਿਆਣੇ ਦੀ ਸਰਕਾਰ ਨੇ DGP ਨੂੰ ਗ੍ਰਿਫਤਾਰ ਕਰਨ ਦੀ ਬਜਾਏ ਉਹਨੂੰ ਛੁੱਟੀ ਤੇ ਭੇਜਤਾ, ਔਰ ਉਹਦੀ ਥਾਂ ਤੇ ਨਵਾਂ DGP ਨਿਯੁਕਤ ਕਰਨ ਦੀ ਥਾਂ ਤੇ ਕਿਸੇ ਨੂੰ ਕੁਛ ਦਿਨਾਂ ਲਈ ਐਡੀਸ਼ਨਲ ਚਾਰਜ ਦੇਤਾ। ਇਹ ਸਾਰਾ ਮਸਲੇ ਦੇ ਉੱਤੇ ਵੀ ਪਰਿਵਾਰ ਹੈਗਾ ਜਿਹੜਾ ADGP rank ਦੇ ਅਧਿਕਾਰੀ ਬਾਈ ਪੂਰਨ ਕੁਮਾਰ ਦਾ, ਉਹ ਜਿਹੜਾ ਹੈਗਾ ਉਹ ਕਾਫੀ ਭੜਕਿਆ ਹੋਇਆ ਦਿਖਾਈ ਦੇ ਰਿਹਾ, ਔਰ ਉਹ ਕਹਿ ਰਹੇ ਨੇ ਵੀ ਅਸੀਂ ਉਦੋਂ ਤੱਕ ਸੰਸਕਾਰ ਨਹੀਂ ਕਰਾਂਗੇ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਜੀ।
BBMB ਦੇ ਵਿੱਚ ਕਹਿੰਦੇ ਪੰਜਾਬ ਨੂੰ ਤਾਂ ਮੈਨੂੰ ਲੱਗਦਾ ਬਾਹਰ ਹੀ ਕਰ ਦੇਣਗੇ ਹੌਲੀ ਹੌਲੀ, ਹਨਾ?
ਬਿਲਕੁਲ ਗਿੱਲ ਸਾਹਿਬ, ਪੰਜਾਬ ਨੂੰ ਤਾਂ ਬੁੱਕਤ ਹੀ ਘਟਾਤੀ ਪੰਜਾਬ ਦੀ ਤਾਂ ਉਹ ਸਥਿਤੀ ਹੀ ਨਹੀਂ ਰਹਿ ਰਹੀ। ਇਹ ਜਿਹੜਾ ਪੰਜਾਬ ਦਾ ਦੇਖੋ, ਪਹਿਲਾਂ ਚੰਡੀਗੜ੍ਹ ਸਾਨੂੰ ਨਹੀਂ ਦਿੱਤਾ, ਸਾਡੇ ਪੰਜਾਬੀ ਬੋਲਦੇ ਇਲਾਕੇ ਸਾਨੂੰ ਨਹੀਂ ਦਿੱਤੇ, ਹੁਣ ਜਿਹੜਾ ਹੈਗਾ ਉਹ ਦਰਿਆਈ ਪਾਣੀਆਂ ਤੇ ਤਾਂ ਡਾਕਾ ਮਾਰਿਆ ਹੀ ਮਾਰਿਆ, ਜਿਹੜਾ ਡੈਮਾਂ ਤੇ ਪੰਜਾਬ ਦੇ ਅਧਿਕਾਰ ਸੀ ਉਹ ਵੀ ਖੋਹਿਆ ਜਾ ਰਿਹਾ ਹੈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚੋਂ ਲਗਾਤਾਰ ਪੰਜਾਬ ਦੀ ਹਿੱਸੇਦਾਰੀ ਘਟਾਈ ਜਾ ਰਹੀ ਆ, ਔਰ ਪੰਜਾਬ ਦੀ ਚੱਲਤ ਭੁਗਤ ਪਹਿਲਾਂ ਇੰਨੀ ਘਟਾਈ ਵੀ ਜਿਹੜੇ ਇੰਜੀਨੀਅਰ ਪੰਜਾਬ ਦੇ ਬੇਸਡ ਲੱਗਦੇ ਸੀ ਉੱਥੇ, ਉਹਦੇ 'ਚ ਸ਼ਰਤਾਂ ਪਾਤੀਆਂ ਵੀ ਪੰਜਾਬ ਨੂੰ ਪਹਿਲ ਜ਼ਰੂਰ ਆ, ਹੋਰ ਕਿਸੇ ਸੂਬੇ ਦਾ ਵੀ ਲੱਗ ਸਕਦਾ ਗਾ, ਮਤਲਬ ਇੱਦਾਂ ਦੀਆਂ ਦਲੀਲਾਂ ਨੇ ਜਿਹੜੀਆਂ ਉਹ ਪਾਈਆਂ ਗਈਆਂ, ਜਿਹਦਾ ਮਤਲਬ ਸਾਫ਼ ਸੀਗਾ ਕਿ ਪੰਜਾਬ ਦੇ ਇੰਜੀਨੀਅਰ ਵੀ ਉੱਥੇ ਜਿਹੜੇ ਨਾ ਲੱਗਣ। ਹੁਣ ਤੁਸੀਂ ਦੇਖੋ ਕਿ ਇਹਨਾਂ ਨੇ ਰਾਜਸਥਾਨ ਤੇ ਹਿਮਾਚਲ ਪ੍ਰਦੇਸ਼ ਨੂੰ ਪੱਕੇ ਮੈਂਬਰ ਬਣਾਉਣ ਦੀ ਤਿਆਰੀ ਹੈਗੀ ਜਿਹੜੀ ਉਹ ਕਰ ਦਿੱਤੀ ਆ। ਕੇਂਦਰ ਸਰਕਾਰ ਨੇ ਪੰਜਾਬ ਹਰਿਆਣਾ ਦੀ BBMB ਚੋਂ ਸਥਾਈ ਮੈਂਬਰ ਨੂੰ ਖੁੰਢਾ ਕਰਨ ਦੇ ਲਈ ਹੁਣ ਦੂਜੇ ਸੂਬਿਆਂ ਨੂੰ ਵੀ ਪੰਜਾਬ ਦੇ ਬਰਾਬਰ ਪੱਕੀ ਹਿੱਸੇਦਾਰੀ ਦੇਣ ਦਾ ਰਾਹ ਖੋਲ੍ਹਤਾ। ਹਾਲਾਂਕਿ ਪੰਜਾਬ ਸਭ ਤੋਂ ਵੱਧ ਖਰਚਾ ਝੱਲਦਾ ਹੈ, BBMB ਦਾ 40% ਦੇ ਲਗਭਗ 39.58% ਖਰਚਾ ਗਾ ਜਿਹੜਾ 39.58% ਉਹ ਪੰਜਾਬ ਝੱਲਦਾ, 30% ਹਰਿਆਣਾ ਝੱਲਦਾ, ਰਾਜਸਥਾਨ 24% ਖਰਚਾ ਝੱਲਦਾ ਤੇ ਹਿਮਾਚਲ ਪ੍ਰਦੇਸ਼ ਸਿਰਫ 4% ਖਰਚਾ ਗਾ ਜਿਹੜਾ ਉਹ ਚੱਕਦਾ ਗਾ ਔਰ ਚੰਡੀਗੜ੍ਹ 2% ਖਰਚਾ ਚੱਕਦਾ। ਹੁਣ ਤੁਸੀਂ ਦੇਖੋ ਵੀ 40% ਦੇ ਲਗਭਗ ਖਰਚਾ ਚੱਕਣ ਵਾਲੇ ਦੇ ਬਰੋਬਰ ਲਿਜਾ ਕੇ 4% ਖਰਚਾ ਚੱਕਣ ਵਾਲਾ ਹਿਮਾਚਲ ਪ੍ਰਦੇਸ਼ ਤੇ 24% ਖਰਚਾ ਚੱਕਣ ਵਾਲੇ ਰਾਜਸਥਾਨ ਨੂੰ ਸਥਾਈ ਮੈਂਬਰਸ਼ਿਪ ਜਿਹੜੀ ਉਹ ਦਿੱਤੀ ਜਾ ਰਹੀ ਆ। ਪਹਿਲਾਂ ਉੱਥੋਂ ਪੰਜਾਬ ਪੁਲਿਸ ਇਹਨਾਂ ਨੇ ਹਟਾ ਕੇ ਉੱਥੇ ਪੈਰਾਮਿਲਟਰੀ ਫੋਰਸ CISF ਤਾਇਨਾਤ ਕੀਤੀ। ਉਦੋਂ ਵੀ ਗੱਲ ਉੱਠੀ ਸੀ ਵੀ ਜੇ ਖਰਚਾ CISF ਦਾ ਵੀ ਸਭ ਤੋਂ ਵੱਧ ਪੰਜਾਬ ਸਿਰ ਪੈਣਾ ਤਾਂ ਪੰਜਾਬ ਦੀ ਪੁਲਿਸ ਉਹਦੀ ਰਖਵਾਲੀ ਕਰ ਸਕਦੀ ਆ, ਉਹਨੂੰ ਕਿਉਂ ਇਗਨੋਰ ਕੀਤਾ ਜਾ ਰਿਹਾ ਹੈਗਾ। ਸੋ ਪਿਛਲੇ ਦਿਨੀ ਜਿਹੜੇ ਹੜ੍ਹ ਆਏ ਉਹਨਾਂ ਦਾ ਵੀ ਇੱਕ ਵੱਡਾ ਕਾਰਨ ਇਹ ਸੀਗਾ ਕਿ BBMB ਦੇ ਵਿੱਚ ਪੰਜਾਬ ਦੀ ਬੁੱਕਤ ਨਾ ਹੋਣ ਕਰਕੇ ਪੰਜਾਬ ਨੂੰ ਇਗਨੋਰ ਕੀਤਾ ਗਿਆ। ਹੁਣ ਹੜ੍ਹ ਸਾਡੇ ਆਉਂਦੇ ਨੇ, ਰਿਪੇਰੀਅਨ ਲਾ ਕਹਿੰਦਾ ਪਾਣੀਆਂ ਤੇ ਪਹਿਲਾ ਹੱਕ ਤੁਹਾਡਾ, ਲੇਕਿਨ ਡੈਮਾਂ ਨੂੰ ਚਲਾਉਣ ਦੀ ਜਿਹੜੀ ਹੈ ਉਹਦੇ ਵਿੱਚ ਸਾਨੂੰ ਇਗਨੋਰ ਕੀਤਾ ਜਾ ਰਿਹਾ ਔਰ ਉਹ ਸੂਬਿਆਂ ਨੂੰ ਜਿਹੜਾ ਹੈਗਾ ਉਹ ਬਰੋਬਰ ਪੰਜਾਬ ਦੇ ਲਿਆ ਕੇ ਖੜਾ ਕੀਤਾ ਜਾ ਰਿਹਾ ਜਿਨ੍ਹਾਂ ਦੀ ਹਿੱਸੇਦਾਰੀ ਉਹ ਘੱਟ ਹੈ। ਜੀ,
ਇਹ ਜਗਦੀਪ ਚੀਮਾ ਜੀ ਕੌਣ ਨੇ ਜਿਨ੍ਹਾਂ ਨੂੰ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਜਿਹੜਾ ਸ਼ਾਮਲ ਕਰਾਇਆ ਭਾਜਪਾ 'ਚ?
ਇਹ ਨਾਇਬ ਸਿੰਘ ਸੈਣੀ ਵੀ ਖਾਸਾ ਸਰਗਰਮ ਹੋਇਆ ਫਿਰਦਾ ਹੈਗਾ ਜੀ। ਪਹਿਲਾਂ ਇਹਨਾਂ ਨੇ ਗਿਲਕੋ ਵਾਲੇ ਰਣਜੀਤ ਗਿੱਲ ਹੋਰਾਂ ਨੂੰ ਜਿਹੜਾ ਉਹ ਸ਼ਾਮਲ ਕਰਾਇਆ ਸੀਗਾ ਤੇ ਹੁਣ ਵੀ ਇਹ ਪੰਜਾਬ ਦੇ ਵਿੱਚ ਲਗਾਤਾਰ ਜਿਹੜਾ ਉਹ ਸਰਗਰਮ ਨਜ਼ਰ ਆ ਰਹੇ ਨੇ। ਔਰ ਹੁਣ ਇਹਨਾਂ ਨੇ ਸ਼੍ਰੋਮਣੀ akali dal ਦੇ ਲੀਡਰ ਜਗਦੀਪ ਸਿੰਘ ਚੀਮਾ ਨੂੰ ਜਿਹੜਾ ਗਾ ਉਹ ਭਾਜਪਾ ਦੇ ਵਿੱਚ ਸ਼ਾਮਲ ਕਰਵਾਇਆ ਗਿਆ। ਜਗਜੀਤ ਸਿੰਘ ਚੀਮਾ akali dal ਦਾ ਲੀਡਰ ਹੈ, ਇਹਦੇ ਫਾਦਰ ਵੀ ਜਿਹੜੇ ਉਹ ਸ਼੍ਰੋਮਣੀ akali dal ਦੇ ਵਿੱਚ ਖਾਸੇ ਵੱਡੇ ਲੀਡਰ ਰਹੇ ਸੀਗੇ। ਔਰ ਇਹਨੂੰ ਸ਼ਾਮਲ ਕਰਾਉਣ ਦੇ ਲਈ ਨਾ ਤਾਂ ਸੁਨੀਲ ਜਾਖੜ ਕਿਤੇ ਨਜ਼ਰ ਆਇਆ ਉਸ ਰੂਪ 'ਚ, ਨਾ ਭਾਜਪਾ ਦਾ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਉਸ ਰੂਪ ਦੇ ਵਿੱਚ ਚਲਤ 'ਚ ਨਜ਼ਰ ਆਇਆ। ਸਭ ਤੋਂ ਵੱਧ ਚੜ੍ਹਤ ਨਾਇਬ ਸੈਣੀ ਦੀ ਸੀ, ਦੂਜੇ ਨੰਬਰ ਤੇ ਰਵਨੀਤ ਬਿੱਟੂ ਦੀ ਸੀਗੀ। ਔਰ ਇੱਥੇ ਰਵਨੀਤ ਬਿੱਟੂ ਨੇ ਜਦੋਂ ਇਹਨੂੰ ਸ਼ਾਮਲ ਕਰਵਾਇਆ, ਨਾਲ ਦੀ ਨਾਲ ਇਹ ਵੀ ਕਹਿਤਾ ਵੀ ਸ਼੍ਰੋਮਣੀ akali dal ਦੇ ਨਾਲ ਅਸੀਂ ਗੱਠਜੋੜ ਹੈਗਾ ਜਿਹੜਾ ਉਹ ਨਹੀਂ ਕਰਾਂਗੇ। ਔਰ ਰਵਨੀਤ ਬਿੱਟੂ ਨੇ ਕਿਹਾ ਕਿ 27 'ਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ 'ਚ ਭਾਜਪਾ ਨੂੰ ਕਿਸੇ ਦੇ ਮੋਢਿਆਂ ਦੀ ਲੋੜ ਨਹੀਂ, ਭਾਜਪਾ ਇਕੱਲੇ ਹੀ 117 ਸੀਟਾਂ ਤੇ ਚੋਣ ਲੜੂਗੀ। ਔਰ ਨਾਲ ਬਿੱਟੂ ਨੇ ਇਹ ਕਹਿਤਾ ਕਿ ਪੰਜਾਬ 'ਚ ਬੇਅਦਬੀ ਕਰਨ ਵਾਲਿਆਂ ਨਾਲ ਭਾਜਪਾ ਕਦੇ ਨਹੀਂ ਖੜੂਗੀ। ਹੁਣ ਇਹਨਾਂ ਨੇ ਕਿਹਨੂੰ ਕਿਹਾ, ਕਿਵੇਂ ਕਿਹਾ, ਇਹ ਸਮਝਿਆ ਜਾ ਸਕਦਾ। ਸੋ ਕੁੱਲ ਮਿਲਾ ਕੇ ਸਥਿਤੀ ਹੈਗੀ ਜਿਹੜੀ ਉਹ ਇਹ ਹੈਗੀ ਕਿ ਚੰਡੀਗੜ੍ਹ ਦੇ ਵਿੱਚ ਸ਼੍ਰੋਮਣੀ akali dal ਦੇ ਆਗੂ ਜਗਦੀਪ ਚੀਮਾ ਨੂੰ ਜਦੋਂ ਭਾਜਪਾ 'ਚ ਸ਼ਾਮਲ ਕਰਵਾਇਆ ਜਾ ਰਿਹਾ ਸੀ ਤਾਂ akali dal ਨੂੰ ਇਹ ਸੰਕੇਤ ਦਿੱਤਾ ਜਾ ਰਿਹਾ ਸੀ ਕਿ ਹੁਣ ਅਸੀਂ ਤੁਹਾਨੂੰ ਖੋਰਾ ਜਿਹੜਾ ਇਸ ਰੂਪ ਦੇ ਵਿੱਚ ਲਾਵਾਂਗੇ, ਕਿਉਂਕਿ ਪਹਿਲਾਂ ਇੱਕ ਦੂਜੇ ਦੇ ਲੀਡਰ ਸ਼ਾਮਲ ਨਹੀਂ ਸੀ ਕਰਾਉਂਦੇ ਇੱਕ ਦੂਜੀ ਪਾਰਟੀ ਦੇ ਵਿੱਚ, ਜਦੋਂ ਨੌ ਮਾਸ ਦੇ ਰਿਸ਼ਤੇ ਦੀ ਗੱਲ ਕਰਦੇ ਹੁੰਦੇ ਸੀਗੇ। ਹੁਣ ਭਾਜਪਾ ਪਈ ਹੋਈ ਹੈ ਜੀ, ਔਰ ਇਹ ਸਾਰੀ ਸਥਿਤੀ ਦੇ ਵਿੱਚ ਸ਼੍ਰੋਮਣੀ akali dal ਦੇ ਲਈ ਜਿਹੜਾ ਹੈਗਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਨੂੰ ਕੰਟਰੋਲ ਕਰਨਾ ਸੌਖੀ ਖੇਡ ਨਹੀਂ ਹੋਵੇਗੀ, ਕਿਉਂਕਿ ਨਵਾਂ akali dal ਵੀ ਉਧਰੋਂ ਪੂਰਾ ਸਰਗਰਮੀ ਦੇ ਨਾਲ ਕੰਮ ਵਿੱਢ ਰੱਖਿਆ ਜੀ।
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਗੁਣਾ ਹੁਣ ਕਿੱਧਰ ਨੂੰ ਪੈਣਾ? ਮਤਲਬ ਹੁਣ ਖੀਸੇ ਚੋਂ ਤਾਂ ਨਿਕਲਦਾ ਨਹੀਂ, ਪਹਿਲਾਂ ਲਿਖ ਕੇ ਦੇਣਗੇ।
ਜੀ ਗਿੱਲ ਸਾਹਿਬ, ਵਾਕਈ 3 ਨਵੰਬਰ ਨੂੰ ਚੋਣ ਹੋਣ ਜਾ ਰਹੀ ਹੈ ਜੀ। 3 ਨਵੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਵਾਂ ਪ੍ਰਧਾਨ ਜਿਹੜਾ ਉਹ ਮਿਲ ਜਾਣਾਗਾ। ਲੱਗਦਾ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤਾਂ ਪਾਸੇ ਹੋ ਜਾਣਗੇ। ਧਾਮੀ ਸਾਹਿਬ ਤਾਂ ਪਹਿਲਾਂ ਵੀ ਵਿਚਾਲੇ ਜਵਾਬ ਦੇ ਗਏ ਸੀ, ਮਸਾਂ ਮਨਾ ਮਨੂ ਕੇ ਲਿਆਂਦੇ ਸੀਗੇ ਕਿ ਨਹੀਂ ਜੀ ਤੁਸੀਂ ਆਪਦੀ ਟਰਮ ਪੂਰੀ ਕਰੋ, ਔਰ ਹੁਣ ਲੱਗਦਾ ਹੈਗਾ ਕਿ ਧਾਮੀ ਸਾਹਿਬ ਜਿਹੜੇ ਉਹ ਦੁਬਾਰੇ ਚੋਣ ਲੜਨ ਦੇ ਚਾਹਵਾਨ ਨਹੀਂ ਹੋਣਗੇ। ਔਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ 3 ਨਵੰਬਰ ਨੂੰ ਜਿਹੜਾ ਹੈਗਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਹੋਣ ਜਾ ਰਿਹਾ, ਜਿਹਦੇ 'ਚ ਪ੍ਰਧਾਨ, ਜਨਰਲ ਸਕੱਤਰ, ਮੀਤ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਸਮੇਤ ਜਿਹੜੇ ਵੱਖ-ਵੱਖ ਆਗੂ ਨੇ ਉਹ ਚੁਣੇ ਜਾਣਗੇ। ਉਹਦੇ 'ਚ ਹੁਣ ਦੋਨੇ ਧਿਰਾਂ ਸਰਗਰਮ ਨੇ ਗਿੱਲ ਸਾਹਿਬ। ਇੱਧਰੋਂ ਤਾਂ ਸੁਖਬੀਰ ਸਿੰਘ ਬਾਦਲ ਪੂਰੇ ਸਰਗਰਮ ਜਿਹੜੇ ਉਹ ਹੋ ਚੁੱਕੇ ਨੇ। ਉਹਨਾਂ ਦੇ ਵੱਲੋਂ ਅਜਿਹੇ ਵਿਅਕਤੀ ਨੂੰ ਜਿਹੜਾ ਹੈਗਾ ਉਹ ਲਿਆਂਦਾ ਜਾਊਗਾ ਜਿਹੜਾ ਦੋਨੇ ਅਕਾਲੀ ਦਲਾਂ ਨੂੰ ਪ੍ਰਵਾਨ ਹੋਵੇ, ਘੱਟੋ ਘੱਟ ਵੱਡਾ ਹਿੱਸਾ ਹੈਗਾ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਲੀਡਰ ਦੇ ਉੱਤੇ ਮੋਹਰ ਲਾਵੇ। ਦੂਜੇ ਬੰਨੇ ਨਵਾਂ akali dal ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਅਗਵਾਈ ਵਾਲਾ ਸਰਗਰਮ ਹੋਇਆ, ਉਹਨਾਂ ਵੱਲੋਂ ਵੀ ਕੋਈ ਅਜਿਹਾ ਚਿਹਰਾ ਲਿਆਂਦਾ ਜਾ ਰਿਹਾ ਹੈ ਜਿਹੜਾ ਵੱਧ ਵੋਟਾਂ ਜਿਹੜੀਆਂ ਨੇ ਉਹ ਲਿਜਾ ਸਕੇ। ਬੀਬੀ ਜਗੀਰ ਕੌਰ ਨੂੰ ਸ਼ਾਇਦ ਨਾ ਉਤਾਰਨ, ਬੀਬੀ ਜਗੀਰ ਕੌਰ ਹੁਣ ਵੱਡੀ ਲੀਡਰ ਬਣ ਗਈ ਹੈ, ਤਾਂ ਇਹ ਵੀ ਦੇਖਣਾ ਹੋਊਗਾ। ਤਿਆਰੀ ਦੋਨੇ ਪਾਸਿਓਂ ਵੱਡੀ ਪੱਧਰ ਦੇ ਉੱਤੇ ਜਿਹੜੀ ਉਹ ਚੱਲਦੀ ਹੋਈ ਨਜ਼ਰ ਆ ਰਹੀ ਹੈ ਜੀ।
ਬਿਹਾਰ ਚੋਣਾਂ ਦੀ ਕੀ ਖਬਰ ਹੈ ਜੀ? ਬਿਹਾਰ ਤੋਂ ਪਹਿਲਾਂ ਪਹਿਲਾਂ ਤਰਨਤਾਰਨ ਵਾਲੀ ਗੱਲ ਕਰ ਲਈਏ।
ਤਰਨਤਾਰਨ 'ਚ ਪੂਰੀ ਸਰਗਰਮੀ ਹੈ ਜੀ। ਇਧਰੋਂ ਪ੍ਰਤਾਪ ਸਿੰਘ ਬਾਜਵਾ ਹੋਰੀ ਵੀ ਖਾਸਾ ਜ਼ੋਰ ਲਾ ਕੇ ਆਏ ਆ, ਹਾਲਾਂਕਿ ਕਾਂਗਰਸ ਦਾ ਕੈਂਡੀਡੇਟ ਇੰਨਾ ਸਟਰੋਂਗ ਜਿਹੜਾ ਨਹੀਂ ਮੰਨਿਆ ਜਾ ਰਿਹਾ। ਆਮ ਆਦਮੀ ਪਾਰਟੀ ਦੇ ਵੱਲੋਂ ਵੀ ਆਉਣ ਵਾਲੇ ਦਿਨਾਂ 'ਚ ਪੂਰੀ ਤਿਆਰੀ ਉੱਥੇ ਵਿੱਢੀ ਜਾ ਰਹੀ ਹੈ। ਇਹ ਪਤਾ ਲੱਗਿਆ ਕਿ ਭਗਵੰਤ ਮਾਨ ਕੇਜਰੀਵਾਲ ਜਾਣਗੇ ਤਾਂ ਅਨਾਉਂਸ ਕਰ ਦੇਣਗੇ ਜਾ ਕੇ ਵੀ ਤੁਸੀਂ ਐਮਐਲਏ ਬਣਾਓ, ਅਸੀਂ ਮੰਤਰੀ ਬਣਾਵਾਂਗੇ। ਉੱਥੋਂ ਦੇ ਲੋਕਾਂ ਨੂੰ ਮੰਤਰੀ ਬਣਾਉਣ ਦਾ ਲਾਲਚ ਜਿਹੜਾ ਹੈਗਾ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਦੇਣ ਦੀ ਕੋਸ਼ਿਸ਼ ਕਰਨਗੇ। ਸਿੱਧੀ ਲੜਾਈ ਜਿਹੜੀ ਗਿੱਲ ਸਾਹਿਬ ਉਹ ਆਮ ਆਦਮੀ ਪਾਰਟੀ ਦੀ ਪੰਥਕ ਧਿਰਾਂ ਦੇ ਉਮੀਦਵਾਰ ਮਨਦੀਪ ਸਿੰਘ, ਜਿਹੜੇ ਸੰਦੀਪ ਸਿੰਘ ਸਣੀ ਦੇ ਭਰਾ ਨੇ, ਉਹਨਾਂ ਦੇ ਨਾਲ ਨਜ਼ਰ ਆ ਰਹੀ ਹੈ। ਮਨਦੀਪ ਸਿੰਘ ਦੇ ਪੱਖ ਦੇ ਵਿੱਚ ਲਹਿਰ ਉਸ ਰੂਪ ਦੇ ਵਿੱਚ ਬਣਦੀ ਹੈ ਜਿਵੇਂ ਅੰਮ੍ਰਿਤਪਾਲ ਸਿੰਘ ਦੇ ਪੱਖ 'ਚ ਬਣੀ ਸੀ ਜਾਂ ਨਹੀਂ ਬਣਦੀ, ਇਹ ਦੇਖਣਾ ਹੋਊਗਾ। ਉਂਝ ਜਿਹੜੀ ਤਸਵੀਰ ਆ ਇਸ ਮਾਝੇ ਦੇ ਹਲਕੇ ਦੀ, ਤਰਨਤਾਰਨ ਦੀ, ਉਹ ਤਸਵੀਰ ਜਿਹੜੀ ਹੈਗੀ ਉਹ ਪੰਥਕ ਆ, ਪੰਥਕ ਹਲਕਾ ਗਾ। ਇਸੇ ਕਰਕੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਧਰਮੀ ਸਿੱਖ ਫੌਜੀ ਪਰਿਵਾਰ ਦੇ ਵਿੱਚੋਂ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਚੋਣ ਮੈਦਾਨ 'ਚ ਉਤਾਰਿਆ ਗਾ।
ਮਨਦੀਪ ਸਿੰਘ, ਸਰਗਰਮੀ ਤਾਂ ਖਾਸੀ ਵੱਢ ਰੱਖੀ ਆ, ਪਰ ਅਜੇ ਇਹ ਦੇਖਣਾ ਹੋਊਗਾ ਕਿ ਉਵੇਂ ਜਿਵੇਂ ਦੀ ਵੇਵ ਜਿਹੜੀ ਬਣਦੀ ਹੈ ਜਾਂ ਨਹੀਂ ਬਣਦੀ। ਨੋਮੀਨੇਸ਼ਨ ਪੇਪਰ ਫਾਈਲ ਕਰਨ ਦੀ ਤਰੀਕ ਹੈਗੀ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ ਜੀ। 21 ਅਕਤੂਬਰ ਤੱਕ ਨਾਮਜ਼ਦਗੀ ਪੇਪਰ ਭਰੇ ਜਾ ਸਕਦੇ ਨੇ। 11 ਨਵੰਬਰ ਨੂੰ ਸਵੇਰੇ 7 ਵਜੇ ਤੋਂ ਸ਼ਾਮ 6 ਵਜੇ ਤੱਕ ਵੋਟਾਂ ਪੈਣਗੀਆਂ, 14 ਨਵੰਬਰ ਨੂੰ ਨਤੀਜਾ ਆਊਗਾ। ਸੋ ਟਾਈਮ ਤਾਂ ਥੋੜ੍ਹਾ ਹੀ ਰਹਿੰਦਾ, ਸਰਗਰਮੀ ਪੂਰੀ ਫੁੱਲ ਹੈ। ਆ ਰਾਜੇ ਵੜਿੰਗ ਨੇ ਪੁੱਠਾ ਸਿੱਧਾ ਜਿਹਾ ਬਿਆਨ ਦੇ ਕੇ ਕਾਂਗਰਸ ਦੇ ਜੜ੍ਹਾਂ 'ਚ ਤੇਲ ਦੇਣ ਦੀ ਕੋਸ਼ਿਸ਼ ਜਿਹੜੀ ਕੱਲ੍ਹ ਉਹ ਕੀਤੀ ਸੀ, ਜਿਹਦੇ 'ਚ ਰਾਸ਼ਟਰਵਾਦ ਵਾਲੀ ਗੱਲ ਰਾਜੇ ਵੜਿੰਗ ਨੇ ਭਖਾਈ ਸੀ ਜੀ।
ਤੇ ਪਟਿਆਲਾ ਜੇਲ੍ਹ 'ਚ ਬਲਵੰਤ ਸਿੰਘ ਰਾਜੋਆਣਾ ਨੂੰ ਧਾਮੀ ਹੋਣੀ ਮਿਲੇ ਅੱਜ ਜਾ ਕੇ?
ਜੀ ਗਿੱਲ ਸਾਹਿਬ, ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵਫਦ ਬਲਵੰਤ ਸਿੰਘ ਰਾਜੋਆਣਾ ਨੂੰ ਪਟਿਆਲਾ ਜੇਲ੍ਹ 'ਚ ਮਿਲਿਆ, ਕਿਉਂਕਿ ਆਉਣ ਵਾਲੇ ਦਿਨਾਂ 'ਚ 15 ਅਕਤੂਬਰ ਨੂੰ ਇਸ ਕੇਸ ਦੀ ਫਿਰ ਸੁਪਰੀਮ ਕੋਰਟ ਦੇ ਵਿੱਚ ਸ਼ਾਇਦ ਸੁਣਵਾਈ ਹੈਗੀ ਜਿਹੜੀ ਉਹ ਹੋਣ ਜਾ ਰਹੀ ਹੈਗੀ, ਔਰ ਸੁਪਰੀਮ ਕੋਰਟ ਦੇ ਵਿੱਚ ਇਹ ਕੇਸ ਲੱਗਿਆ ਹੋਇਆ ਹੈਗਾ। ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਬਦਲੇ ਜਾਣ ਦੀ ਆਸ ਜਿਹੜੀ ਹੈਗੀ ਉਹ ਲਗਭਗ ਬਣੀ ਹੋਈ ਹੈਗੀ। ਅਜਿਹੇ ਦੇ ਵਿੱਚ ਇਸ ਵਫਦ ਦੇ ਵੱਲੋਂ ਵੀ ਰਾਜੋਆਣਾ ਦੇ ਨਾਲ ਮੁਲਾਕਾਤ ਕਰਕੇ ਡਿਸਕਸ ਇਹ ਮਸਲਾ ਗਾ ਜਿਹੜਾ ਕੀਤਾ ਦੱਸਿਆ ਜਾਂਦਾ, ਕਿਉਂਕਿ ਰਾਜੋਆਣਾ ਹੋਰੀ ਵੀ ਲਗਾਤਾਰ ਅਪੀਲ ਕਰ ਰਹੇ ਨੇ ਕਿ ਉਹਨਾਂ ਦੇ ਕੇਸ ਦੇ ਵਿੱਚ ਜਲਦ ਡਿਸੀਜਨ ਲਿਆ ਜਾਵੇ, ਜੋ ਵੀ ਲੈਣਾ ਹੈਗਾ ਡਿਸੀਜਨ। ਤਾਂ ਉਂਝ ਘੰਟਾ ਭਰ ਮੀਟਿੰਗ ਜਿਹੜੀ ਆ ਉਹ ਧਾਮੀ ਹੋਰਾਂ ਦੇ ਨਾਲ ਰਾਜੋਆਣਾ ਦੀ ਚੱਲੀ ਹੈ। ਬਾਹਰ ਮੀਡੀਆ ਵਾਲੇ ਉਡੀਕ ਰਹੇ ਸੀ ਕਿ ਜਦੋਂ ਬਲਵੰਤ ਸਿੰਘ ਰਾਜੋਆਣਾ ਜੀ ਦੇ ਨਾਲ ਮੁਲਾਕਾਤ ਕਰਕੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਬਾਹਰ ਆਉਣਗੇ ਤਾਂ ਪ੍ਰੈਸ ਸਵਾਲ ਪੁੱਛੂ, ਲੇਕਿਨ ਉਹ ਬਿਨਾਂ ਮੀਡੀਆ ਨੂੰ ਮੁਖਾਤਬ ਹੋਏ ਚਲੇ ਗਏ। ਹੁਣ ਇਹਦੇ ਪਿੱਛੇ ਮਤਲਬ ਕੀ ਕਾਰਨ ਹੋ ਸਕਦੇ ਨੇ, ਇਹ ਧਾਮੀ ਸਾਹਿਬ ਆਉਣ ਵਾਲੇ ਦਿਨਾਂ 'ਚ ਦੱਸ ਸਕਦੇ ਨੇ ਜੀ।
ਇੱਧਰ ਵਾਲੀ ਗੁਜਰਾਤ ਵਾਲਾ ਮਾਰੂਥਲ ਕੱਛ ਵਾਲਾ ਟੱਪ ਕੇ ਇੱਕ ਪ੍ਰੇਮੀ ਜੋੜਾ ਭੱਜਿਆ ਪਾਕਿਸਤਾਨ ਤੋਂ।
ਜੀ ਗਿੱਲ ਸਾਹਿਬ, ਇਹ ਨਾਬਾਲਗ ਨੇ ਦੋਨੇ, 16-16 ਸਾਲ ਦੀ ਦੋਨਾਂ ਦੀ ਉਮਰ ਜਿਹੜੀ ਉਹ ਦੱਸੀ ਜਾਂਦੀ ਹੈਗੀ, ਔਰ ਦੋਨੇ ਉੱਥੋਂ ਭੱਜੇ ਵੀ ਆਪਾਂ ਜਿਹੜਾ ਗਾ ਉਹ ਵਿਆਹ ਕਰਾਉਣ ਦਾ, ਕਿਉਂਕਿ ਉੱਧਰ ਕੋਈ ਵਿਆਹ ਕਰਾਉਣ ਵਾਲੀ ਕਹਿੰਦੇ ਗੱਲ ਬਣਦੀ ਨਹੀਂ ਸੀਗੀ, ਤਾਂ ਦੋਨੇ ਮੁੰਡਾ ਤੇ ਕੁੜੀ ਉੱਥੋਂ ਭੱਜ ਕੇ ਜਿਹੜਾ ਉਹ ਸਰਹੱਦ ਪਾਰ ਕਰ ਗਏ, ਕਿਉਂਕਿ ਆ ਪਿਛਲੇ ਦਿਨਾਂ ਦੇ ਵਿੱਚ ਜਦੋਂ ਹੜ੍ਹਾਂ ਵਾਲੀ ਨੌਬਤ ਆਈ ਸੀ, ਉਦੋਂ ਬਾਅਦ ਸਰਹੱਦ ਲੰਘਣੀ ਸੌਖੀ ਹੋਈ ਦੱਸੀ ਜਾਂਦੀ ਹੈਗੀ। ਉਂਝ ਅਪ੍ਰੈਲ 2025 ਜਦੋਂ ਪਹਿਲਗਾਮ ਦੇ ਵਿੱਚ ਸੈਲਾਨੀਆਂ ਦੇ ਉੱਤੇ ਹਮਲਾ ਹੋਇਆ ਸੀ, ਉਦੋਂ ਬਾਅਦ ਤਣਾਅ ਤਾਂ ਬਹੁਤ ਬਣਿਆ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ, ਪਰ ਇਹ ਦੋਨੇ ਨੌਜਵਾਨ ਨੇ ਜਿਹੜੇ 16-16 ਸਾਲ ਦੇ, ਉਹ ਕੱਛ ਦਾ ਮਾਰੂਥਲ ਗਿੱਲ ਸਾਹਿਬ ਜਿਹੜਾ ਭਾਰਤ ਪਾਕਿਸਤਾਨ ਸਰਹੱਦ ਇਹਨਾਂ ਨੇ ਟੱਪੀ, ਉਹ ਗੁਜਰਾਤ ਵਾਲੇ ਪਾਸੋਂ ਟੱਪੀ, ਕੱਛ ਦਾ ਮਾਰੂਥਲ ਪਾਰ ਕੀਤਾ। 3 ਦਿਨ ਇਹ ਜਿਹੜੇ ਉਹ ਮਾਰੂਥਲ ਦੇ ਉੱਤੇ ਹੀ ਤੁਰਦੇ ਰਹੇ ਔਰ ਇਹ ਜੋੜਾ ਉਦੋਂ ਬਾਅਦ ਇੱਧਰ ਆਇਆ ਹੈਗਾ। ਪੁਲਿਸ ਨੇ ਇਹਨਾਂ ਤੋਂ ਇਨਕੁਆਇਰੀ ਕੀਤੀ ਜਾ ਰਹੀ ਹੈ, ਖੁਫੀਆ ਏਜੰਸੀਆਂ ਇਹਨਾਂ ਤੋਂ ਪੁੱਛਗਿੱਛ ਹੈਗੀ ਜਿਹੜੀਆਂ ਉਹ ਕਰ ਰਹੀਆਂ ਨੇ, ਔਰ ਜਿੰਨੀ ਜਾਣਕਾਰੀ ਮਿਲੀ ਹੈ ਕਿ ਨਾਬਾਲਗ ਨੇ ਦੋਨੇ, 16-16 ਸਾਲ ਦੀ ਇਹਨਾਂ ਦੀ ਉਮਰ ਜਿਹੜੀ ਹੈ ਉਹ ਹੈ। ਇਹਨਾਂ ਕੋਲੇ ਕੋਈ ਸਬੂਤ ਨਹੀਂ ਹੈ, ਨਾਲ ਕੋਈ ਮਤਲਬ ਡਾਕੂਮੈਂਟ ਇਹ ਪਾਕਿਸਤਾਨ ਵਾਲੇ ਪਾਸੋਂ ਲੈ ਕੇ ਨਹੀਂ ਆਏ। ਇਹ ਪਾਕਿਸਤਾਨ ਦੇ ਥਾਰ ਪਾਰਕਰ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਸਨੀਕ ਨੇ, ਭੀਲ ਭਾਈਚਾਰੇ ਦੇ ਨਾਲ ਸੰਬੰਧਿਤ ਨੇ। ਇਹ ਪਿੰਡ ਪਾਕਿਸਤਾਨ ਵਾਲੇ ਪਾਸੇ ਭਾਰਤ ਪਾਕਿਸਤਾਨ ਸਰਹੱਦ ਤੋਂ ਲਗਭਗ 10 ਕਿਲੋਮੀਟਰ ਦੂਰ ਜਿਹੜਾ ਉਹ ਦੱਸਿਆ ਜਾਂਦਾ ਹੈਗਾ। ਔਰ ਸ਼ੁਰੂਆਤੀ ਪੁੱਛਗਿੱਛ 'ਚ ਇਹਨਾਂ ਨੇ ਦੱਸਿਆ ਵੀ ਇੱਕ ਦੂਜੇ ਨੂੰ ਪਿਆਰ ਕਰਦੇ ਸੀ, ਕੁੜੀ ਦੇ ਪਰਿਵਾਰ ਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ ਸੀ। ਇਸ ਮੁੱਦੇ ਤੇ ਮੁੰਡੇ ਦੇ ਪਰਿਵਾਰ ਤੇ ਕੁੜੀ ਦੇ ਪਰਿਵਾਰ ਵਿਚਕਾਰ ਲੜਾਈ ਵੀ ਹੋਈ ਸੀ, ਕਿਉਂਕਿ ਪਰਿਵਾਰ ਨੇ ਉਹਨਾਂ ਦੇ ਰਿਸ਼ਤੇ ਨੂੰ ਮਨਜ਼ੂਰ ਨਹੀਂ ਕੀਤਾ। ਫਿਰ ਇਹ ਦੋਨਾਂ ਨੇ ਭੱਜ ਕੇ ਭਾਰਤ ਆਉਣ ਦਾ ਫੈਸਲਾ ਕੀਤਾ ਤੇ 3-4 ਦਿਨ ਭੁੱਖਣ ਭਾਣੇ ਇਹ ਉੱਥੋਂ ਸਰਹੱਦ ਪਾਰ ਕਰਕੇ ਇੱਧਰ ਗੁਜਰਾਤ ਵਾਲੇ ਪਾਸੇ ਆ ਗਏ ਜੀ।
ਧੰਨਵਾਦ ਜੀ, ਤੇ ਕੱਲ੍ਹ ਨੂੰ ਸਵੇਰੇ ਫਿਰ ਸਾਂਝ ਪਵੇਗੀ। ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਜੀ।